Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਲੈ ਕੇ, ਇੱਕ ਹੋਰ ਅਗਾਂਹਵਧੂ ਕਿਸਾਨ ਭਰਾ ਨੂੰ ਨਾਲ ਲੈ ਕੇ। ਸਾਡੇ ਨਾਲ ਨੇ ਜਸਕਰਨ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕੌਣੀ ਪਿੰਡ ਤੋਂ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਰਬੂਜ ਦੀ ਖੇਤੀ ਦੇ ਬਾਰੇ। ਬਾਈ ਜੀ ਤਰਬੂਜ ਦੀ ਖੇਤੀ ਹਰ ਵਾਰੀ ਕਰਦੇ ਆ ਤੇ ਇਸ ਵਾਰੀ ਵੀ ਕਰ ਰਹੇ ਆ। ਤੇ ਬਾਈ ਜੀ ਇਸ ਵਾਰੀ ਗੱਲ ਕਰੀਏ ਤਾਂ ਬਾਈ ਜਸਕਰਨ, ਕਿੰਨਾ ਕੁ ਰਕਬਾ ਜਿਹੜਾ ਉਹ ਤੁਸੀਂ ਤਰਬੂਜ ਦਾ ਬੀਜਿਆ ਸੀ?
ਪਹਿਲਾਂ ਤਾਂ ਔਲਖ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਤੁਸੀਂ ਅੱਜ ਆਪਣੇ ਫਾਰਮ 'ਤੇ ਆਏ ਹੈ ਅਤੇ ਆਪਾਂ ਸਭ ਮੇਰੇ ਕਿਸਾਨ ਭਰਾਵਾਂ ਨੂੰ ਨਵੀਂ ਜਾਣਕਾਰੀ ਦੇ ਰਹੇ ਹਾਂ ਨਾ। ਅਤੇ ਇਹ ਤਰਬੂਜ ਆ ਜਿਹੜਾ ਇਸ ਵਾਰ ਮੇਰੇ ਕੋਲ ਇਹ ਕ- ਕਰੀਬ ਸਾਢੇ ਕੁ ਸੱਤ ਏਕੜ ਦੇ ਕਰੀਬ ਸੀਗਾ। ਕੁ ਪਹਿਲਾਂ ਖਰਬੂਜਾ ਸੀਗਾ, ਫਿਰ ਤਰਬੂਜ ਸੀਗਾ। ਇਹ ਪੂਰਾ ਇਹ ਅੱਠ ਨੌ ਏਕੜ ਦੇ ਕਰੀਬ ਰਕਬਾ ਸੀਗਾ ਇਹ।
ਅੱਠ ਨੌ ਏਕੜ ਦੇ ਕਰੀਬ ਸੀ। ਤਾਂ ਅੱਜ ਜਿਵੇਂ ਬਾਈ ਹੋ ਰਹੀ ਹੈ, ਲੋਡਿੰਗ ਹੋ ਰਹੀ ਹੈ ਤਰਬੂਜ ਦੀ, ਅਸੀਂ ਵੇਖ ਰਹੇ ਹਾਂ ਵੀ ਇਹ ਜਿਹੜੀ ਟਰੱਕ ਦੇ ਵਿੱਚ ਲੋਡਿੰਗ ਹੋ ਰਹੀ ਹੈ, ਕਿੱਥੇ ਭੇਜ ਰਹੇ ਹੋ ਜੀ ਅੱਜ ਫਿਰ?
ਇਹ ਹਾਂ, ਪਹਿਲਾਂ ਤਾਂ ਮੈਨੂੰ ਵੀ ਇੱਕ ਕਹਿਣਾ ਵੀ ਉਹ ਬੜੀ ਖੁਸ਼ੀ ਹੋ ਰਹੀ ਹੈ ਨਾ ਵੀ ਮੇਰਾ ਇਹ ਮਨ ਪਹਿਲਾਂ ਹੀ ਮਨ ਦਾ ਸੀਗਾ, ਮੇਰੀਆਂ ਭਾਵਨਾਵਾਂ ਸੀਗੀਆਂ ਵੀ ਮੈਂ ਦਿੱਲੀ ਤੱਕਰ ਕਦੋਂ ਆਪਣੇ ਮਾਲ ਨੂੰ ਪਹੁੰਚਾਊਂਗਾ ਨਾ, ਅਤੇ ਉਹ ਅੱਜ ਉਹ ਦਿਨ ਆ ਗਿਆ ਹੈ ਨਾ। ਅਤੇ ਅੱਜ ਉਹ ਜਿਹੜਾ ਆਪਾਂ ਵੱਡਾ ਟਰੱਕ ਲੋਡ ਕਰ ਰਹੇ ਹਾਂ, ਉਹ ਪਿਛਲੇ ਕਈ ਦੋ ਤਿੰਨ ਦਿਨਾਂ ਤੋਂ ਲਗਾਤਾਰ ਉਹ ਦਿੱਲੀ ਮਾਲ ਦਿੱਲੀ ਨੂੰ ਜਾ ਰਿਹਾ। ਅਤੇ ਇਹ ਜਿਹੜਾ ਆਪਣਾ ਇਹ ਗੱਟਿਆਂ ਦੇ ਵਿੱਚ ਆਪਾਂ ਇਹ ਤਲਾਈ ਕਰਕੇ ਭਰਿਆ ਪਿਆ ਮਾਲ, ਇਹ ਵੱਖ ਵੱਖ ਆਪਣੇ ਪੰਜਾਬ ਦੀਆਂ ਮੰਡੀਆਂ, ਲੁਧਿਆਣਾ ਹੈ ਹੈ ਨਾ, ਬਠਿੰਡਾ ਹੈ, ਮੁਕਤਸਰ ਸਾਹਿਬ ਹੈ, ਕੋਟ ਫਰੀਦਕੋਟ ਹੈ, ਇਹਨਾਂ ਮੰਡੀਆਂ 'ਚ ਵੱਖ ਵੱਖ ਜਾ ਰਿਹਾ ਹੈ।
ਬਾਈ ਜੀ ਦਾ ਇਕੱਲਾ ਤਰਬੂਜ ਨਹੀਂ, ਬਾਕੀ ਜਿੰਨੀਆਂ ਵੀ ਬਾਈ ਜੀ ਚਾਹੇ ਉਹ ਸਬਜ਼ੀਆਂ, ਚਾਹੇ ਸਟ੍ਰਾਬੇਰੀ ਦੀ ਗੱਲ ਕਰ ਲਈਏ ਤਾਂ ਉਹ ਵੀ ਦੂਰ ਦੂਰ ਤੱਕ ਜਾਂਦੀ ਹੈ। ਤੇ ਤਰਬੂਜ ਅੱਜ ਜਿਹੜਾ ਤੁਸੀਂ ਆ ਦੇਖ ਰਹੇ ਹੋ ਲੋਡਿੰਗ ਹੋ ਰਹੀ ਹੈ, ਤਾਂ ਇਹ ਤਰਬੂਜ ਦਿੱਲੀ ਜਾਣਾ। ਆਹ ਜਿਹੜਾ ਤਰਬੂਜ ਤੁਸੀਂ ਪਿੱਛੇ ਵੇਖੀ ਜਾਂਦੇ ਹੋ, ਇਹ ਗੱਟਿਆਂ ਦੇ ਵਿੱਚ ਭਰਿਆ ਪਿਆ ਜਿਹੜਾ, ਇਹ ਬਾਈ ਜੀ ਕਹਿੰਦੇ ਵੀ ਲੋਕਲ ਜਿਹੜੀਆਂ ਨੇੜੇ ਮੰਡੀਆਂ, ਬਠਿੰਡਾ ਜਿਵੇਂ ਮਾਨਸਾ ਹੈ ਜਾਂ ਫਿਰ ਫਰੀਦਕੋਟ ਹੈ ਜਾਂ ਮੁਕਤਸਰ ਹੈ, ਨੇੜੇ ਦੀਆਂ ਮੰਡੀਆਂ ਦੇ ਵਿੱਚ ਜਾਂਦਾ। ਤਾਂ ਬਾਈ ਜੀ ਸ਼ੁਰੂ ਤੋਂ ਹੀ ਆਪਾਂ ਇਸ ਗੱਲ ਤੇ ਆ ਜਾਈਏ ਵੀ ਕਿਉਂ, ਕਿਉਂਕਿ ਕਹਿੰਦੇ ਆ ਵੀ ਨਾ ਤਰਬੂਜ ਤੇ ਯਾਰ ਖਰਚਾ ਜ਼ਿਆਦਾ ਹੋ ਜਾਂਦਾ ਤੇ ਪਿੜ ਪੱਲੇ ਥੋੜਾ ਘੱਟ ਪੈਂਦਾ, ਵੀ ਖਰਚੇ ਦੀ ਗੱਲ ਕੋਈ ਕਰਦਾ ਨਹੀਂ ਤੇ ਕਮਾਈ ਦੀ ਗੱਲ ਕਰਦੇ ਆ। ਤਾਂ ਕਿਵੇਂ ਲੱਗਦਾ ਸੌਦਾ ਜੀ ਤੁਹਾਡੇ ਕੋਲੇ ਨੌ ਦਸ ਲਗਭਗ ਨੌ ਏਕੜ ਦੇ ਤੁਸੀਂ ਬੀਜਿਆ ਸੀ, ਤਾਂ ਹੁਣ ਵਧੀਆ ਮਤਲਬ ਤੁੜਾਈ ਹੋ ਰਹੀ ਹੈ, ਦਿੱਲੀ ਨੂੰ ਜਾ ਰਿਹਾ ਹੈ, ਤਾਂ ਕੀ ਸਮਝਦੇ ਹੋ ਜੀ ਵੀ ਖਰਚਾ ਕਿੰਨਾ ਕੁ ਹੈ, ਕਮਾਈ ਕਿੰਨੀ ਕੁ ਹੈ?
ਹਾਂ ਨਹੀਂ, ਇਹ ਕੁਲਵਿੰਦਰ ਬਾਈ ਇਹ ਹੈ ਔਲਖ ਸਾਹਿਬ ਵੀ ਖਰਚੇ ਤਾਂ ਹੈਗੇ ਆ, ਪਰ ਇਹਨੂੰ ਅਸੀਂ ਆਪ ਤਕਨੀਕੀ ਢੰਗ ਨਾਲ ਪੂਰੇ ਨਾਲ ਇਹਨੂੰ ਕ- ਖੇਤੀ ਨੂੰ ਕਰਾਂਗੇ ਨਾ, ਫਿਰ ਸਾਨੂੰ ਉਹ ਸਾਰੇ ਉਹ ਸਾਰੇ ਖਰਚੇ ਵੀ ਠੀਕ ਹੈ, ਖਰਚੇ ਤਾਂ ਹੋਣੇ ਹੀ ਹੈ। ਜੇ ਆਪਾਂ ਕੋਈ ਅਲੱਗ ਤਰ੍ਹਾਂ ਦੀ ਖੇਤੀ ਕਰਾਂਗੇ ਤਾਂ ਉਹਦੇ ਖਰਚੇ ਹੋਣਗੇ, ਪਰ ਖਰਚੇ ਦੇ ਨਾਲ ਨਾਲ ਸਾਨੂੰ ਮੁਨਾਫਾ ਵੀ ਹੁੰਦਾ। ਇਹ ਨਹੀਂ ਗੱਲ ਵੀ ਆਪਾਂ ਇਹ ਕਹਿ ਦਈਏ ਨਹੀਂ ਹੁੰਦਾ ਗਾ। ਅਤੇ ਇਹ ਹੈ ਵੀ ਇਹਨੂੰ ਪੂਰਾ ਤੁਸੀਂ ਤਕਨੀਕ ਨਾਲ ਕਰੋਗੇ, ਪੂਰਾ ਇਹ ਇਹ ਡਰਿਪ ਇਰੀਗੇਸ਼ਨ, ਪੂਰਾ ਡਰਿਪ ਸਿਸਟਮ ਨਾਲ ਕਰੋਗੇ ਤਾਂ ਇਹ ਬੜੀਆਂ ਇੱਕ ਕਾਮਯਾਬ ਖੇਤੀ ਹੈ।
ਕਿੰਨਾ ਕੁ ਖਰਚਾ ਆ ਜਾਂਦਾ ਜੀ ਇੱਕ ਏਕੜ ਤੇ?
ਇਹ ਏਕੜ 'ਤੇ ਜੇ ਆਪਾਂ ਖਰਚਾ ਮੰਨ ਕੇ ਚੱਲਦੇ ਹਾਂ ਤਾਂ ਇਹਨਾਂ ਜਿਵੇਂ ਖਰਬੂਜਾ ਹੈ ਜਾਂ ਤਰਬੂਜ ਹੈ, ਇਹਨਾਂ ਦਾ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਪਰ ਏਕੜ ਦਾ ਖਰਚੇ ਹੋ ਜਾਂਦੇ ਇਹਨਾਂ ਦੇ, ਕਿਉਂ ਇਹਨਾਂ ਦਾ ਮਲਚਿੰਗ ਕਰਨੀ, ਬੈੱਡ ਬਣਾਉਣਾ, ਮਲਚਿੰਗ ਕਰਨੀ ਹੈ ਨਾ, ਮਲਚਿੰਗ ਸ਼ੀਟਾਂ ਦਾ ਖਰਚਾ ਹੈ। ਫਿਰ ਇਹਦੇ ਜਿਹੜਾ ਅਸੀਂ ਗੇਤਾ ਤਰਬੂਜ ਲਾਉਣੇ ਆ, ਉਹਦੇ 'ਤੇ ਲੋਟਰਨਲ ਦੇ ਖਰਚੇ ਹੋ ਜਾਂਦੇ ਆ। ਇਸ ਤਰ੍ਹਾਂ ਇਹ ਬਾਕੀ ਤੇ ਆਪਣਾ ਵਰਕਰਾਂ ਦਾ ਜਿਹੜਾ ਕੰਮ ਕਰਨ ਵਾਲਾ, ਉਹਨਾਂ ਦਾ ਕਾਫੀ ਖਰਚ, ਵੱਡੇ ਖਰਚੇ ਹੁੰਦੇ ਆ ਨਾ, ਅਤੇ ਇਸ ਕਰਕੇ ਖਰਚੇ ਤਾਂ ਹੁੰਦੇ ਆ ਬਾਈ ਜੀ।
ਤੇ ਬਾਈ ਜੀ ਖਰਚੇ ਦੀ ਗੱਲ ਹੋ ਗਈ, ਤੇ ਕਮਾਈ ਪੱਖੋਂ ਸੌਦਾ ਕਿਵੇਂ ਆ? ਵੀ ਜੇ ਆਪਾਂ ਮਾਰਕੀਟ ਦਾ ਰੇਟ ਇਸ ਵਾਰੀ ਥੋੜਾ ਜਿਹਾ ਤਰਬੂਜ ਦਾ ਘੱਟ ਰਿਹਾ ਪਿਛਲੀ ਵਾਰੀ ਨਾਲੋਂ, ਤੇ ਕੀ ਸਮਝਦੇ ਹੋ ਵੀ ਇਹੋ ਜਿਹੇ ਘੱਟ ਰੇਟ ਦੇ ਵਿੱਚ ਵੀ ਵਧੀਆ ਮੁਨਾਫਾ ਹੈ?
ਨਹੀਂ, ਚਲੋ ਰੇਟ ਭਾਵੇਂ ਦੀ ਘੱਟ ਰਿਹਾ, ਪਰ ਪ੍ਰੋਡਕਸ਼ਨ ਬਹੁਤ ਵਧੀਆ ਆ ਰਹੀ ਹੈ, ਹੈ ਨਾ। ਜੇ ਤੁਹਾਡੀ ਫਸਲ ਤੁਸੀਂ ਸਹੀ ਤਰੀਕੇ ਨਾਲ ਸੰਭਾਲੀ ਹੋਈ ਹੈ ਤਾਂ ਤੁਹਾਡਾ ਜਿਹੜਾ ਝਾੜ ਹੈ ਫਸਲ ਦਾ ਉਹ ਉਹ ਤੁਹਾਡਾ ਵਧੀਆ ਆ ਰਿਹਾ, ਤਾਂ ਉਹ ਤੋਂ ਘੱਟ ਰੇਟਾਂ ਚਲੋ ਉਹ ਉਹ ਤਾਂ ਹੁੰਦਾ ਵੀ ਆਪਾਂ ਨੂੰ ਬਹੁਤ ਵੱਡਾ ਮੁਨਾਫੇ ਨਹੀਂ ਹੋ ਰਹੇ ਤਾਂ, ਪਰ ਫਿਰ ਵੀ ਨਹੀਂ ਉਹ ਵਧੀਆ ਤਰੀਕੇ ਨਾਲ ਜਿਵੇਂ ਆਪਾਂ ਉਹ ਫਿਰ ਤੋਂ ਮਾਰਕੀਟਿੰਗ 'ਤੇ ਆ ਜਾਂਦਾ, ਤੁਸੀਂ ਉਹ ਮਾਰਕੀਟ ਨੂੰ ਭਾਲੋਗੇ ਵੀ ਤੁਹਾਡਾ ਕਿੱਥੇ ਸਹੀ ਤਰੀਕੇ ਨਾਲ ਵਿਕ ਜਾਣਾ ਜਾ ਕੇ, ਹੈ ਨਾ, ਤੁਹਾਡੀ ਫਸਲ ਖਰਾਬ ਨਾ ਹੋਵੇ। ਜਿਵੇਂ ਆਪਾਂ ਉਹ ਇੱਕ ਦਿੱਲੀ ਭੇਜੀ ਜਾਂਦੇ ਹਾਂ ਮਾਲ, ਹੈ ਨਾ, ਇਸ ਤਰ੍ਹਾਂ ਜੇ ਤੁਹਾਡੇ ਕੋਲ ਜ਼ਿਆਦਾ ਮਾਲ ਆ ਤਾਂ ਉਹਨੂੰ ਇੱਕਦਮ ਤੁਹਾਡਾ ਤੁਸੀਂ ਜੇ ਉਹਨੂੰ ਮਾਰਕੀਟਿੰਗ ਸਹੀ ਤਰੀਕੇ ਨਾਲ ਕਰਨਾ ਤਾਂ ਮੁਨਾਫੇ ਤਾਂ ਹੋਣਗੇ।
ਮਤਲਬ ਇੱਕ ਕਿੱਲਾ ਲਗਭਗ ਕੋਈ ਲੱਖ ਰੁਪਈਆ ਤਾਂ ਛੱਡਦਾ ਹੋਊ ਬਾਈ ਜੀ?
ਹਾਂ ਬਿਲਕੁਲ, ਜੇ ਤੁਸੀਂ ਚੰਗੀ ਤੁਹਾਡੀ ਚੰਗੀ ਖੇਤ ਹੈਗੀ ਹੈ, ਫਸਲ ਚੰਗੀ ਹੈ, ਤਾਂ ਮੈਨੂੰ ਲੱਗਦਾ ਵੀ ਸਾਰੇ ਖਰਚੇ ਵਰਚੇ ਕੱਢ ਕੇ ਤੇ ਲੱਖ ਰੁਪਇਆ ਤੋਂ ਘਰ ਨੂੰ ਛੱਡਣਾ ਚਾਹੀਦਾ।
ਜੀ। ਤਾਂ ਬਾਈ ਜੀ ਇਹ ਇਹ ਜਿਹੜੀ ਤਰਬੂਜ ਦੀ ਤੁਹਾਡੇ ਕੋਲੇ ਵੈਰਾਈਟੀ ਹੈ, ਕਿਹੜੀ ਵੈਰਾਈਟੀ ਹੈ ਜੀ ਇਹ? ਮੈਂ ਨਾ ਆਮ ਤੌਰ ਤੇ ਇਹ ਵੀ ਸੁਣਦਾ ਹੁੰਦਾ ਵੀ ਯਾਰ ਤਰਬੂਜ ਨੂੰ ਤੁਸੀਂ ਦਿੱਲੀ ਤੱਕ ਭੇਜੀ ਜਾਂਦੇ ਹੋ, ਤੇ ਵੀ ਤਰਬੂਜ ਨੂੰ ਬਾਹਲਾ ਦੂਰ ਭੇਜੀਏ ਤਾਂ ਵੀ ਇਹ ਫਲ ਦਾ ਨੁਕਸਾਨ ਵੀ ਹੁੰਦਾ, ਤੇ ਇਹ ਵੈਰਾਈਟੀ ਕਿਹੋ ਜਿਹੀ ਹੈ? ਵੀ ਸੋਲਿਡ ਵੈਰਾਈਟੀ ਹੈ, ਕਿਹੋ ਜਿਹੀ ਵੈਰਾਈਟੀ ਹੈ ਇਹ?
ਨਹੀਂ, ਇਹ ਅਸੀਂ ਪਿਛਲੇ ਕਈ ਸਾਲਾਂ ਤੋਂ ਇਹ ਇਸ ਲਾਉਂਦੇ ਆ ਰਹੇ ਹਾਂ ਇਹ ਵੈਰਾਈਟੀਆਂ, ਅਤੇ ਇਹ ਹਾਈਬ੍ਰਿਡ ਵੈਰਾਈਟੀਆਂ ਹੁੰਦੀਆਂ, ਤਾਈਵਾਨ ਦੇ ਇਹ ਸੀਡ ਹੈਗੇ ਆ। ਅਤੇ ਨਹੀਂ, ਇਹ ਬਹੁਤ ਵਧੀਆ ਕਾਮਯਾਬ ਹੈ, ਕੋਈ ਇਹਨਾਂ ਦੇ ਵਿੱਚ ਸਾਨੂੰ ਦਿੱਕਤ ਨਹੀਂ ਹੋ ਰਹੀ। ਪਰ ਤੁਹਾਨੂੰ ਫਿਰ ਵੀ ਤੁਸੀਂ ਜੇ ਉਹਨੂੰ ਸਹੀ ਤਰੀਕੇ ਨਾਲ ਜਿਹੜੀ ਖਰਾਬ ਹੋਣ ਦੀ ਚਾਂਸ ਆ, ਜੋ ਤੁਸੀਂ ਉਹਦੇ ਵਿੱਚ ਗਲਤ ਫਰੂਟ ਜੇ ਪੂਰੀ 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 ਗ੍ਰੇਡਿੰਗ ਨਹੀਂ ਕਰਦੇ ਤਾਂ ਉਹ ਗ ਇੱਕ ਫਰੂਟ ਵੀ ਤੁਹਾਡਾ ਵਿੱਚ ਖਰਾਬ ਚਲਾ ਗਿਆ ਤਾਂ ਉਹਨੂੰ ਤੁਹਾਨੂੰ ਕਾਫੀ ਫਰੂਟਾਂ ਨੂੰ ਤੁਹਾਡੇ ਨੂੰ ਖਰਾਬ ਕਰਦੇ ਹੈ ਨਾ। ਹਾਂ, ਇਹ ਸਭ ਤੋਂ ਧਿਆਨ ਰੱਖਣ ਵਾਲੀਆਂ ਗੱਲਾਂ, ਤੁਸੀਂ ਪ੍ਰੋਪਰ ਗ੍ਰੇਡਿੰਗ ਕਰਕੇ ਉਹਨੂੰ ਸਹੀ ਤਰੀਕੇ ਨਾਲ ਭੇਜੋਗੇ ਤਾਂ ਨਹੀਂ ਇਸ ਤਰ੍ਹਾਂ ਦਾ ਕੋਈ ਨਹੀਂ ਗਾ, ਜਿੱਥੇ ਤੱਕ ਤੁਸੀਂ ਮਰਜ਼ੀ ਭੇਜ ਸਕਦੇ।
ਤੁਹਾਡਾ ਗ੍ਰੇਡਿੰਗ ਕਰਨ ਦਾ ਕੀ ਢੰਗ ਹੈ ਜੀ?
ਅਸੀਂ ਪੂਰਾ ਪਹਿਲਾਂ ਤਾਂ ਅਸੀਂ ਜੋ ਤੜਾਈ, ਮੇਰੇ ਜਿਹੜੇ ਤੜਾਈ ਵਾਲੇ ਵਰਕਰ ਆ, ਮੇਰਾ ਉਹਨਾਂ ਨੂੰ ਹੀ ਕਿਹਾ ਹੁੰਦਾ ਵੀ ਜਿਹੜਾ ਖਰਾਬ ਪੀਸ ਆ ਤੁਸੀਂ ਨਹੀਂ ਚੱਕਣਾ ਗਾ। ਫਿਰ ਅਸੀਂ ਜਦੋਂ ਲੋਡਿੰਗ ਕਰਦੇ ਹਾਂ ਉਦੋਂ ਸਾਡਾ ਇਹ ਉਦੋਂ ਮੇਰਾ ਪੂਰਾ ਉੱਪਰ ਧਿਆਨ ਹੁੰਦਾ, ਆਪਾਂ ਹੁਣ ਵੀ ਉੱਥੇ ਜਾ ਕੇ ਆਏ, ਟਰੱਕ ਲੋਡ ਹੋ ਰਿਹਾ ਆਪਣਾ ਨਾ, ਅਤੇ ਮੈਂ ਉੱਥੇ ਵੀ ਪੂਰੀ ਵਾਰਨਿੰਗ ਦਿੰਦਾ ਵੀ ਕੋਈ ਵੀ ਤੁਹਾਨੂੰ ਖਰਾਬ ਪੀਸ ਥੋੜ੍ਹਾ ਜਿਹਾ ਵੀ ਨਜ਼ਰ ਆਉਂਦਾ ਤਾਂ ਤੁਸੀਂ ਉਹਨੂੰ ਸਾਈਡ 'ਤੇ ਕਰ ਦਿਓ ਨਾ। ਇਹੀ ਹੈ ਵੀ ਤੁਸੀਂ ਜੇ ਤੁਸੀਂ ਪੂਰੀ ਗ੍ਰੇਡਿੰਗ ਕਰਕੇ ਸਾਫ਼ ਮਾਲ ਜਾਂਦਾ ਤਾਂ ਤੁਹਾਡਾ ਉੱਥੇ ਜਾ ਕੇ ਵਿਕਰੀ ਵੀ ਤੁਹਾਡੀ ਉਹ ਵਧੀਆ ਰਹੂਗੀ, ਹੈ ਨਾ। ਉਹ ਤੁਹਾਡਾ ਜਿਹੜੇ ਅਗਾਂਹ ਲੈਣ ਵਾਲੇ ਆ ਉਹ ਅੱਖਾਂ ਮੀਚ ਕੇ ਤੁਹਾਡਾ ਮਾਲ ਲੈ ਜਾਣਗੇ। ਇੱਕ ਦਿਨ ਤੁਸੀਂ ਤੁਹਾਡਾ ਮਾਲ ਸਹੀ ਗਿਆ ਤਾਂ ਅਗਲੇ ਦਿਨ ਉਹ ਪੁੱਛਣਗੇ ਨਹੀਂ, ਐਟੋਮੈਟਿਕ ਤੁਹਾਡਾ ਮਾਲ ਉਹ ਵਿਕਣਾ ਸ਼ੁਰੂ ਹੋ ਜਾਏਗਾ ਨਾ। ਇਹ ਧਿਆਨ ਰੱਖਣ ਵਾਲੀਆਂ ਗੱਲਾਂ ਹੈ।
ਮਤਲਬ ਮੰਡੀ ਵਧੀਆ ਨਾਲ ਜੁੜ ਗਏ ਤਾਂ ਵਧੀਆ ਮੁਨਾਫਾ ਹੈ।
ਬਿਲਕੁਲ ਹਾਂ, ਤੁਸੀਂ ਇਹ ਇਹ ਤੁਹਾਨੂੰ ਰੱਖਣਾ, ਇਹ ਤੁਹਾਨੂੰ ਆਪਦਾ ਉਹ ਜਾਣਕਾਰੀ ਰੱਖਣੀ ਪੈਣੀ, ਤੁਹਾਨੂੰ ਕਿਹੜੀ ਮੰਡੀ ਸੂਟ ਕਰ ਰਹੀ ਹੈ, ਕਿਹੜੀ ਮੰਡੀ 'ਚ ਭਾਅ ਵਧੀਆ ਹੈ ਨਾ, ਕਿਹੜੀ ਮੰਡੀ 'ਚ ਤੁਹਾਡਾ ਮਾਲ ਨਿਕਲ ਸਕਦਾ ਇਹ ਵੀ ਨਾਲ ਤੁਹਾਡੇ ਕੋਲ ਮਾਲ ਹੀ ਬਹੁਤ ਜ਼ਿਆਦਾ, ਤੁਸੀਂ ਐਵੇਂ ਉਹ ਛੋਟੀਆਂ ਮੰਡੀਆਂ 'ਚ ਹੀ ਅੜੇ ਬੈਠੇ ਤਾਂ ਨਹੀਂ ਨਿਕਲਣਾ ਨਾ। ਇਸ ਕਰਕੇ ਤੁਹਾਨੂੰ ਵੱਡੀ ਮਾਰਕੀਟ ਭਾਲਣੀ ਪੈਣੀ।
ਇਹ ਮੈਂ ਨਾ ਬਾਈ ਜੀ ਇੱਕ ਗੱਲ ਹੋਰ ਇੱਥੇ ਇਹ ਗੱਲ ਸਮਝਦਾ ਹੁੰਦਾ ਵੀ ਜਿਹੜੇ ਤੁਹਾਡੇ ਵਰਗੇ ਕਿਸਾਨ ਭਰਾ ਨਾ, ਉਹ ਵਾਕਈ ਕਿਸਾਨ ਭਰਾਵੋ ਤੁਹਾਡੇ ਵਾਸਤੇ ਮਿਸਾਲ ਦੇ ਰੂਪ ਵਿੱਚ ਕੰਮ ਕਰੀ ਜਾਂਦੇ ਆ। ਕਿਵੇਂ ਮਾਰਕੀਟ ਸਟ੍ਰੈਟਜੀ ਨੂੰ ਸਮਝਣਾ, ਕਿਵੇਂ ਆਪਦੀ ਜਿਣਸ ਨੂੰ ਮਹਿੰਗੇ ਭਾਅ ਦੂਰ ਮੰਡੀਆਂ ਤੱਕ ਲੈ ਕੇ ਜਾਣਾ ਤੇ ਕਿਵੇਂ ਫਿਰ ਖੇਤੀ ਬਦਲਵੀਆਂ ਜਿਹੜੀਆਂ ਫਸਲਾਂ ਮਲਟੀ ਕ੍ਰੋਪਿੰਗ ਦੀ ਗੱਲ ਕਰ ਲਈਏ ਤਾਂ ਉਹ ਬਾਈ ਜੀ ਪੂਰੀ ਸਟੀਕ ਜਾਣਕਾਰੀ ਦਿੰਦੇ ਆ। ਤੇ ਮੈਂ ਆਏ ਵਾਰੀ ਜਦੋਂ ਮਾਈਕ ਤੋਂ ਬਾਈ ਜੀ ਨੂੰ ਬਾਈ ਜੀ ਦੇ ਨਾਲ ਜਦੋਂ ਵੀ ਗੱਲਬਾਤ ਕਿਸੇ ਵਿਸ਼ੇ ਤੇ ਕੀਤੀ ਹੈ ਤਾਂ ਬਾਈ ਜੀ ਆਏ ਵਾਰੀ ਜਾਣਕਾਰੀ ਬੰਨਣ ਵਾਲੀ ਗੱਲ ਕਰ ਦਿੰਦੇ ਆ। ਤਾਂ ਇੱਕ ਮਾਰਕੀਟ ਦਾ ਜਿਹੜਾ ਤੁਸੀਂ ਦੱਸਿਆ ਵੀ ਮਾਰਕੀਟ ਦੂਰ ਤੱਕ ਆਪ ਉਹ ਆਪਦਾ ਸਾਡਾ ਵੀ ਅਸੀਂ ਮਾਰਕੀਟ ਤੱਕ ਦੂਰ ਤੱਕ ਕਿਵੇਂ ਪਹੁੰਚ ਕਰਨੀ ਹੈ, ਤਾਂ ਫਿਰ ਜਿਹੜਾ ਆਹ ਦਿੱਲੀ ਤੱਕ ਦੂਰ ਤੱਕ ਤੁਹਾਡੀਆਂ ਮਾਰਕੀਟਾਂ ਦੇ, ਮੈਂ ਇਕੱਲੇ ਤਰਬੂਜ ਦੀ ਗੱਲ ਨਹੀਂ ਕਰਦਾ, ਤੁਹਾਡਾ ਹਰ ਫਰੂਟ ਹੀ ਦੂਰ ਦੂਰ ਤੱਕ ਜਾਂਦਾ ਤੇ ਉਹਦੀ ਡਿਮਾਂਡ ਵੀ ਹੈ। ਤਾਂ ਕੀ ਸਮਝਦੇ ਹੋ ਵੀ ਜੇ ਮਾਰਕੀਟ ਕਿਸੇ ਕਿਸਾਨ ਨੇ ਵਧਾਉਣੀ ਹੈ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ
ਹਾਂ, ਉੱਥੇ ਬਾਈ ਇਹ ਆਪਾਂ ਨੂੰ ਦੱਸਿਆ, ਪਹਿਲਾਂ ਤਾਂ ਸਭ ਤੋਂ ਵਧੀਆ ਤਾਂ ਉਹਨੂੰ ਉਹਦੀ ਗ੍ਰੇਡਿੰਗ ਉਹਦੀ ਬਹੁਤ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਹੈ। ਫਿਰ ਉਹਦੀ ਪੈਕਿੰਗ ਆ ਜਿਹੜੀ, ਪੈਕਿੰਗ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਾ। ਹੁਣ ਇਹ ਜਿਵੇਂ ਆਪਾਂ ਤਰਬੂਜ ਦੀ ਵੀ ਗੱਲ ਕਰਦੇ ਹਾਂ, ਤਰਬੂਜ ਹੁਣ ਆਪਾਂ ਜਿਹੜਾ ਦਿੱਲੀ ਭੇਜ ਰਹੇ ਹਾਂ, ਉਹ ਉੱਥੇ ਜਾ ਕੇ ਇਹਨੂੰ ਡੱਬਾ ਬੰਦ ਕਰਕੇ ਅੱਗੇ ਵਿਕ ਰਿਹਾ ਇਹ, ਹੈ ਨਾ। ਵੀ ਚਲੋ ਆਪਾਂ ਇੱਥੋਂ ਵੀ ਕਰ ਸਕਦੇ, ਪਰ ਉਹ ਚਲੋ ਸਾਡਾ ਵਧੀਆ ਉਹਨਾਂ ਦੇ ਨਾਲ ਕੰਟੈਕਟ ਹੋ ਗਿਆ, ਉਹ ਉੱਥੇ ਜਾ ਕੇ ਡੱਬਾ ਬੰਦ ਕਰਕੇ ਉਹਨੂੰ ਅੱਗੇ ਵੇਚ ਰਹੇ ਆ ਨਾ। ਅਤੇ ਇਸ ਕਰਕੇ ਇਹਦੀ ਪੈਕਿੰਗ ਅਤੇ ਔਰ ਗ੍ਰੇਡਿੰਗ, ਇਹ ਦੋ ਗੱਲਾਂ ਬਹੁਤ ਧਿਆਨ ਰੱਖਣ ਵਾਲੀਆਂ ਵੀ ਤੁਸੀਂ ਵਧੀਆ ਤਰੀਕੇ ਨਾਲ ਤੁਹਾਡੀ ਪੈਕਿੰਗ ਕੀਤੀ ਹੋਈ ਹੈ, ਵਧੀਆ ਤਰੀਕੇ ਨਾਲ ਤੁਹਾਡੀ ਗ੍ਰੇਡਿੰਗ ਕੀਤੀ ਹੈ, ਤਾਂ ਤੁਹਾਨੂੰ ਮਾਰਕੀਟ ਦੇ ਵਿੱਚ ਮੈਨੂੰ ਲੱਗ ਨਹੀਂ ਲੱਗਦਾ ਵੀ ਕਦੇ ਵੀ ਕੋਈ ਦਿੱਕਤ ਆਏਗੀ।
ਤੇ ਫਿਰ ਕੋਈ ਇਹੋ ਜਿਹੀ ਫਸਲ ਵੀ ਹੈ ਨਹੀਂ ਵੀ ਜਿਹਦੇ 'ਤੇ ਸੱਤਰ ਪਝੱਤਰ ਲਾ ਕੇ ਵੀ ਲੱਖ ਬਣਦਾ ਹੋਵੇ, ਕੋਈ ਇਹੋ ਜਿਹੀ ਗੱਲ ਵੀ ਹੈ ਨਹੀਂ।
ਹਾਂ ਨਹੀਂ, ਚਲੋ ਇਹ ਖਰਚੇ ਤਾਂ ਜੇ ਆਪਾਂ ਦੂਜੀਆਂ ਫਸਲਾਂ ਦੇ ਮੁਕਾਬਲੇ ਗਿਣੀਏ ਤਾਂ ਖਰਚੇ ਤਾਂ ਹੈਗੇ ਆ, ਪਰ ਜੇ ਖਰਚੇ ਹੈਗੇ ਤਾਂ ਤੁਹਾਨੂੰ ਉਹ ਮੁਨਾਫੇ ਵੀ ਹੈਗੇ ਆ ਨਾ। ਹਾਂ, ਉਹ ਇਹ ਇਹ ਤੁਹਾਨੂੰ ਇਹ ਇਹ ਰਿਸਕ ਤਾਂ ਇਹ ਲੈਣੇ ਹੀ ਪੈਣਗੇ ਨਾ। ਜੇ ਰਿਸਕ ਜਿੰਨਾ ਤੁਸੀਂ ਰਿਸਕ ਲਓਗੇ ਉਨਾ ਹੀ ਤੁਹਾਨੂੰ ਮੁਨਾਫਾ।
ਤੇ ਪੰਜਾਬ ਵਾਸਤੇ ਜੇ ਪੰਜਾਬ ਦਾ ਕੋਈ ਕਿਸਾਨ ਭਰਾ ਆਉਂਦੀ ਵਾਰੀ ਕਰ ਲੇ ਤੇ ਕਿਹੜੇ ਮਹੀਨੇ ਦੇ ਵਿੱਚ ਬਿਜਾਈ ਤੁਸੀਂ ਕੀਤੀ ਸੀ ਇਹ ਵੀ ਦੱਸ ਦਿਓ ਤੇ ਕੀ ਫਾਇਦੇ ਚ ਰਹੂਗਾ?
ਹਾਂ, ਇਹ ਦੋ ਤਿੰਨ ਵਾਰੀ ਇਹਦੀ ਜਿਵੇਂ ਇੱਕ ਅਸੀਂ ਪਹਿਲਾਂ ਅਗੇਤਾ ਤਰਬੂਜ ਜਿਹੜਾ ਲਾਇਆ ਸੀਗਾ ਤਾਂ ਉਹ ਅਸੀਂ ਨੂੰ ਦਸੰਬਰ ਦੇ ਮਹੀਨੇ, ਪਹਿਲੇ ਦਸੰਬਰ ਨੂੰ ਲੱਗ ਗਿਆ ਸੀਗਾ ਨਾ। ਅਤੇ ਜਿਹੜਾ ਅਸੀਂ ਉਹ ਤੋਂ ਬਾਅਦ ਲੇਟ ਜਿਵੇਂ ਸਟੋਬਰੀ ਵਾਲਾ ਤਾਂ ਆਪਣੇ ਤੁਸੀਂ ਆਏ ਸੀ ਉਦੋਂ ਆਪਾਂ ਸਟੋਬਰੀ ਸਾਰੇ ਖੇਤ 'ਚ ਸਟੋਬਰੀ ਸੀਗੀ ਨਾ। ਇਸ ਸਟੋਬਰੀ ਦੇ ਵਿੱਚ ਇੰਟਰ ਕ੍ਰੋਪਿੰਗ ਵਿੱਚ ਹੀ ਕਰਕੇ ਇਹ ਸਾਡੀ ਤਕਰੀਬ ਫਰਵਰੀ ਮਾਰਚ ਦੇ ਦੂਜੇ ਹਫ਼ਤੇ ਸਾਡੀ ਸੋਇੰਗ ਹੋਈ ਸੀਗੀ, ਜਿਹੜਾ ਇਹ ਹੁਣ ਬਸ ਆਹ ਮਤਲਬ ਦਸ ਦਿਨਾਂ ਤੱਕ ਸਾਡਾ ਇਹ ਸਾਰਾ ਖਤਮ ਹੋ ਜਾਏਗਾ ਨਾ।
ਕਿੰਨੇ ਕਿੰਨੇ ਮਹੀਨਿਆਂ ਦੀ ਕੁੱਲ ਫਸਲ ਹੈ?
ਇਹ ਸਮਝ ਲਓ ਤੁਸੀਂ ਵੀ ਪਝੱਤਰ ਤੋਂ ਨੱਬੇ ਦਿਨ ਦੀ ਫਸਲ ਹੁੰਦੀ ਹੈ। ਨੱਬੇ ਦਿਨ ਦੇ ਵਿੱਚ ਤੁਹਾਡਾ ਇਹ ਤਕਰੀਬਨ ਇਹ ਹੋ ਜਾਂਦਾ। ਜਿਹੜੀ ਤੁਸੀਂ ਅਗੇਤੀ ਫਸਲ ਲਾਉਣੀ ਜਿਹੜੀ ਵੀ ਉਹ ਥੋੜ੍ਹਾ ਜਿਹਾ ਟਾਈਮ ਵੱਧ ਲੈ ਜਾਂਦੀ ਹੈ, ਜਿਵੇਂ ਦਸੰਬਰ ਵਾਲੀ ਜਿਹੜੀ ਆਪਾਂ ਲਾਉਣੇ ਆ ਉਹ ਥੋੜ੍ਹਾ ਵੱਧ ਟਾਈਮ ਲੈ ਜਾਂਦੀ ਹੈ।
ਦਸੰਬਰ ਵਾਲੀ ਵੱਧ ਟਾਈਮ ਲੈਂਦੀ ਹੈ ਤੇ ਜੇ ਗਾਂਹ ਜਾ ਕੇ ਬੀਜਦੇ ਆ, ਸਿਰਫ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਉਹ ਤਰਬੂਜ ਨੇ ਬਣ ਕੇ ਤਿਆਰ ਹੋ ਜਾਣਾ ਤੇ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਵਾਹਣ ਵਿਹਲਾ ਹੋ ਜਾਣਾ। ਤੇ ਫੇਰ ਬਾਈ ਤਰਬੂਜ ਤੋਂ ਬਾਅਦ ਕਿਹੜੀ ਫਸਲ ਲੈਂਦੇ ਤੁਸੀਂ ਉੱਥੇ?
ਹਾਂ ਵੀ ਹਾਂ, ਇਹ ਤੁਸੀਂ ਇੱਕ ਬਹੁਤ ਵਧੀਆ ਕੁਐਸਚਨ ਪੁੱਛਿਆ। ਥੋੜ੍ਹਾ ਜਿਹਾ ਮੈਂ ਇਹ ਚਾਹੁੰਦਾ ਵੀ ਥੋੜ੍ਹਾ ਨਾ ਸਾਡੀ ਜਿਹੜੀ ਧਰਤੀ ਮਾਤਾ, ਇਹਨੂੰ ਥੋੜ੍ਹਾ ਰੈਸਟ ਵੀ ਦੇਣਾ ਚਾਹੀਦਾ ਸਾਨੂੰ, ਹੈ ਨਾ। ਹੁਣ ਮੇਰਾ ਜਿਹੜਾ ਹੈਗਾ, ਮੇਰਾ ਸੀਜ਼ਨ ਤਕਰੀਬਨ ਆਫ ਵੱਲ ਜਾ ਰਿਹਾ ਅਤੇ ਮੈਂ ਹੁਣ ਇਹ ਤੋਂ ਬਾਅਦ ਇਹਨਾਂ ਖੇਤਾਂ ਨੂੰ ਸਾਰਿਆਂ ਨੂੰ ਖੇਤਾਂ ਨੂੰ ਬਾਹ ਵਾਹੀ ਕਰਕੇ ਅਤੇ ਇਹਦੀ ਇਹਦੀ ਤਿਆਰੀ 'ਤੇ ਲੱਗੂਗਾ ਨਾ। ਇਹਦੇ ਵਿੱਚ ਹੁਣ ਮੇਰਾ ਮੇਰਾ ਇਹ ਹੈ ਦਿਮਾਗ ਦੇ ਵਿੱਚ ਚੱਲ ਰਿਹਾ ਵੀ ਜੇ ਮੈਂ ਜਿ ਜਿੱਡੀ ਜਲਦੀ ਇਹਨੂੰ ਬਾਰਿਸ਼ ਤੋਂ ਪਹਿਲਾਂ ਪਹਿਲਾਂ ਮੇਰਾ ਖੇਤ ਵਾਹੀ ਹੋ ਗਿਆ ਤਾਂ ਮੈਂ ਇਹਦੇ ਵਿੱਚ ਜੰਤਰ ਵਗੈਰਾ, ਰੂੜੀ ਦੀ ਖਾਦ ਵਗੈਰਾ, ਪੂਰੇ ਦੋ ਮਹੀਨੇ ਫਿਰ ਇਹਦੀ ਮੈਂ ਤਿਆਰੀ 'ਤੇ ਲਗਾਊਂਗਾ। ਇਹ ਤੋਂ ਬਾਅਦ ਮੈਂ ਇਹਦੇ ਵਿੱਚ ਹੁਣ ਕੋਈ ਬਿਜਾਈ ਨਹੀਂ ਕਰੂੰਗਾ, ਮੈਂ ਫਿਰ ਅਗਸਤ ਤੋਂ ਬਾਅਦ ਇਹਦੀ ਬਿਜਾਈ ਸ਼ੁਰੂ ਕਰੂੰਗਾ।
ਬਿਲਕੁਲ, ਮੈਨੂੰ ਲੱਗਦਾ ਨਾ ਵੀ ਧਰਤੀ ਮਾਤਾ ਆਪਾਂ ਕਹਿੰਦੇ ਆ, ਉਹ ਪ੍ਰੋਡਕਸ਼ਨ ਵੀ ਫਿਰ ਉਸ ਕਿਸਾਨ ਨੂੰ ਦਿੰਦੀ ਆ ਵੀ ਜਦੋਂ ਆਪਾਂ ਉਹਦਾ ਖਿਆਲ ਰੱਖਦੇ ਆ। ਤਾਂ ਉਹਦੀ ਤਿਆਰੀ ਕਰਨੀ, ਉਹਦੀ ਤਿਆਰੀ ਇਸ ਕਰਕੇ ਨਹੀਂ ਕਰਨੀ ਵੀ ਉਹਦੀ ਅਗਲੀ ਫਸਲ ਵਾਸਤੇ ਕਰਨੀ, ਉਹਦੀ ਤਿਆਰੀ, ਉਹਦੀ ਖਾਦ ਖੁਰਾਕ, ਉਹਦੇ ਜਿਹੜੇ ਤੱਤ ਜਿਹੜੇ ਅਸੀਂ ਲਏ ਆ ਉਹਨਾਂ ਨੂੰ ਪੂਰਤੀ ਕਰਨ ਵਾਸਤੇ ਤੁਸੀਂ ਕਰਨੀ ਹੈ।
ਬਿਲਕੁਲ ਹੀ ਹਾਂ, ਉਹਦੀ ਜਿਹੜੀ ਉਹ ਉਹਦੀ ਆਪਣਾ ਉਪਜਾਊ ਸ਼ਕਤੀ ਵਧਾਉਣ ਵਾਸਤੇ ਕਰਨੀ ਹੈ। ਸਾਡੀ ਧਰਤੀ ਦੇ ਵਿੱਚੋਂ ਨਾ ਜਿਹੜਾ ਬਾਇਓ ਤੱਤ ਆ ਉਹ ਬਿਲਕੁਲ ਖਤਮ ਹੋ ਰਿਹਾ। ਹੁਣ ਤੁਸੀਂ ਆਪਣੇ ਖੇਤ ਦੇ ਦੇਖ ਰਹੇ ਹੋ, ਲੋਕਾਂ ਦੇ ਐਂ ਸਾਰੇ ਖੇਤ ਐਂ ਰੜੇ ਪਟੱਕ ਅੱਗ ਲਾ ਕੇ ਐਂ ਸਾਫ਼ ਕੀਤੇ ਪਏ ਹਨ। ਆਪਣੇ ਜਿੰਨਾ ਵੀ ਇਹ ਇਹ ਮਟੀਰੀਅਲ ਹੈਗਾ ਇਹਨਾਂ ਦਾ, ਮਿਰਚਾਂ ਦਾ ਜਾਂ ਕੋਈ ਤਰਬੂਜ ਦੀਆਂ ਵੇਲਾਂ ਹੈ, ਜਿੰਨਾ ਵੀ ਇਹ ਸਾਰੇ ਦਾ ਸਾਰਾ ਵਿੱਚੇ ਮਿਕਸ ਕਰਕੇ ਅਸੀਂ ਅਤੇ ਪੂਰਾ ਪਾਣੀ ਲਾ ਕੇ ਇਹਦੀਆਂ ਵਿੱਚੇ ਹੀ ਖਾਦਾਂ ਇਹਦੀ ਖਾ ਖਾਦ ਬਣ ਜਾਣੀ ਹੈ ਨਾ। ਉੱਤੋਂ ਅਸੀਂ ਸਾਡਾ ਹੋਰ ਵੀ ਉੱਤੇ ਤੁਹਾਨੂੰ ਦੱਸਿਆ ਚੱਲ ਰਿਹਾ, ਅਸੀਂ ਇਹਦੇ 'ਚ ਰੂੜੀ ਦੀ ਖਾਦ ਪਾ ਕੇ ਫਿਰ ਜੰਤਰ ਦੀ ਬਿਜਾਈ ਕਰਕੇ ਫਿਰ ਇਹਦੀ ਪੂਰੀ ਇਹਦੀ ਖੇਤ ਦੀ ਤਿਆਰੀ ਕਰਾਂਗੇ।
ਤੇ ਤਰਬੂਜ ਦੀ ਖੇਤੀ ਵਾਸਤੇ ਕੋਈ ਅਲੱਗ ਤੋਂ ਤਿਆਰੀ ਜਾਂ ਕੋਈ ਅਲੱਗ ਤੋਂ ਕੋਈ ਨੁਕਤਾ ਜੇ ਹੈ ਤਾਂ ਉਹ ਵੀ ਸਾਡੇ ਕਿਸਾਨ ਭਰਾਵਾਂ ਨੂੰ ਦੱਸ ਦਿਓ, ਕਿਉਂਕਿ ਦੇਖੋ ਲੱਖ ਰੁਪਈਆ ਤੁਹਾਨੂੰ ਸਿੱਧੀ ਫਸਲ ਹੈ ਜਿਹੜੀ ਇਹ ਮੁਨਾਫਾ ਦਿੰਦੀ ਹੈ। ਖਰਚਾ ਤੁਸੀਂ ਆਪਦੇ ਹਿਸਾਬ ਨਾਲ ਜਿਹੜੀ ਕਿਸਮ ਬੀਜੀ ਹੈ ਕਿੰਨਾ ਵੀ ਹੋ ਗਿਆ ਮੰਨ ਲਓ, ਪਰ ਜੇ ਲੱਖ ਰੁਪਈਆ ਇੱਕ ਫਸਲ ਛੱਡਦੀ ਹੈ ਸਾਨੂੰ ਤਾਂ ਮੈਨੂੰ ਲੱਗਦਾ ਤਿੰਨ ਮਹੀਨਿਆਂ ਦੇ ਵਿੱਚ ਬੜਾ ਵਧੀਆ ਸੌਦਾ ਹੈ। ਤਾਂ ਬਾਈ ਜੀ ਫਿਰ ਇਹਦੀ ਤਿਆਰੀ ਵਾਸਤੇ ਕੋਈ ਹੈ ਗੱਲ ਧਿਆਨ 'ਚ ਰੱਖਣ ਵਾਲੀ?
ਹਾਂ, ਤਿਆਰੀ ਤਾਂ ਇਹਦੀ ਖਾਸ ਇਹੀ ਹੈ ਵੀ ਇਹਨੂੰ ਤੁਸੀਂ ਪ੍ਰੋਪਰ ਜੇ ਤੁਸੀਂ ਡਰਿਪ ਡਰਿਪ 'ਤੇ ਲਗਾ ਲੈਂਦੇ ਆ, ਹੈ ਨਾ, ਵੀ ਤੁਸੀਂ ਖੇਤ ਨੂੰ ਡਰਿਪ ਇਰੀਗੇਸ਼ਨ ਕਰਕੇ ਲਾਉਂਗੇ ਤਾਂ ਉਹ ਤੁਹਾਡੇ ਵਾਸਤੇ ਬੜਾ ਜ਼ਿਆਦਾ ਵਧੀਆ ਰਹੂਗਾ। ਅਤੇ ਆਮ ਤਾਂ ਹੋਰ ਤਿਆਰੀ ਤਾਂ ਬਸ ਸਿੰਪਲ ਹੈ, ਤੁਸੀਂ ਜੇ ਰੂੜੀ ਦੀ ਖਾਦ ਪਾ ਸਕਦੇ ਆ ਇਹਦੇ ਵਿੱਚ ਜਦੋਂ ਤਿਆਰੀ ਤੋਂ ਪਹਿਲਾਂ, ਹੈ ਨਾ। ਅਤੇ ਜਿਵੇਂ ਮੈਂ ਹੁਣ ਬੋਲ ਰਿਹਾ ਵੀ ਆਪਾਂ ਇਹਦੀ ਖੇਤ ਦੀ ਤਿਆਰੀ ਕਰ ਜੰਤਰ ਬੀਜ ਸਕਦੇ ਹਾਂ ਨਾ, ਇਸ ਤਰ੍ਹਾਂ ਦੀ ਫਸਲ ਬੀਜ ਸਕਦੇ ਹਾਂ। ਇਹਨੂੰ ਖੇਤ ਨੂੰ ਮੈਂ ਹਰ ਕਿਸਾਨ ਨੂੰ ਕਹਿਣਾ, ਝੋਨੇ ਤੋਂ ਪਹਿਲਾਂ ਵੀ ਆਪਣੇ ਕੋਲ ਬੜੇ ਟਾਈਮ ਹੁੰਦੇ ਆ ਨਾ, ਅਸੀਂ ਖੇਤ ਨੂੰ ਹਰੀ ਖਾਦ ਜ਼ਰੂਰ ਦਿੱਤੀ ਜਾਵੇ ਤਾਂ ਉਹ ਝੋਨੇ ਵਾਸਤੇ ਵੀ ਇਕੱਲਾ ਇਹਦੇ ਵਾਸਤੇ ਸਾਰਾ ਹਰ ਸਾਰੀਆਂ ਫਸਲਾਂ ਵਾਸਤੇ ਜ਼ਰੂਰੀ ਹੈ ਕਿ ਜ਼ਮੀਨ ਨੂੰ ਤਾਂ ਆਪਾਂ ਨੂੰ ਇਹਨੂੰ ਇੱਕ ਔਰਗੈਨਿਕ ਤੱਤ ਦੇਣ ਦੀ ਬਹੁਤ ਜ਼ਰੂਰਤ ਹੈ।
ਬਾਕੀ ਨਾਲੇ ਆਏ ਸੀ ਬਾਈ ਜੀ, ਜਿਵੇਂ ਇੱਕ ਜੂਨ ਤੋਂ ਝੋਨੇ ਦੀ ਬਿਜਾਈ ਹੋਣੀ ਸੀ, ਜੇ ਬਾਸਮਤੀ ਦੀ ਗੱਲ ਕਰੀਏ ਤਾਂ ਗਾਂਹ ਜਾ ਕੇ ਹੋਣਾ, ਤੇ ਉਦੋਂ ਪਹਿਲਾਂ ਤਾਂ ਤੁਹਾਡਾ ਤਰਬੂਜ ਵੇਖ ਕੇ ਵਾਹਣ ਵਿਹਲਾ ਹੋ ਜਾਣਾ।
ਬਿਲਕੁਲ ਬਿਲਕੁਲ, ਇਹ ਤਾਂ ਇਹ ਹਾਂ, ਜੇ ਜਿਹੜੇ ਮੈਂ ਦੂਜੇ ਵੀ ਕਿਸਾਨ, ਚਲੋ ਮੇਰਾ ਤਾਂ ਇੱਕ ਅਲੱਗ ਸਿਸਟਮ ਹੈ, ਦੂਜੇ ਕਿਸਾਨ ਭਰਾ ਜਿਵੇਂ ਉਹ ਕਣਕ ਦੀ ਥਾਂ 'ਤੇ ਜਿਹੜਾ ਤਰਬੂਜ ਬੀ ਬਿਜਾਈ ਕਰਨਗੇ ਤਾਂ ਉਦੋਂ ਪਹਿਲਾਂ ਤਾਂ ਮੱਕੀ, ਜਿਵੇਂ ਜਿਹੜੇ ਅਗੇਤਾ ਤਰਬੂਜ ਲੱਗਿਆ ਹੋਇਆ ਸਾਡਾ, ਉਹਦੀ ਥਾਂ 'ਤੇ ਅਸੀਂ ਜਦੋਂ ਮਰਜ਼ੀ ਉਹਦੀ ਜੰਤਰ ਵੀ ਬੀਜ ਸਕਦੇ, ਕੁਛ ਵੀ ਉਹਨੂੰ ਦੁਬਾਰਾ ਫਿਰ ਝੋਨਾ ਬੀਜਿਆ ਜਾ ਸਕਦਾ। ਹਾਂ, ਦੂਜਾ ਇਹ ਵੀ ਜਿੱਥੇ ਵੀ ਤੁਸੀਂ ਤਰਬੂਜ ਵਰਗੀਆਂ ਇਹ ਜਿਹੀਆਂ ਫਸਲਾਂ ਬੀਜ ਕੇ ਤੇ ਝੋਨੇ ਦੀ ਲਵਾਈ ਕਰਦੇ ਤਾਂ ਤੁਹਾਡਾ ਉਹਦੇ 'ਚ ਵੀ ਬਹੁਤ ਵੱਡਾ ਫਾਇਦਾ ਹੁੰਦਾ, ਤੁਹਾਨੂੰ ਅੱਧੀਆਂ ਖਾਦਾਂ ਨਾਲ ਉਹ ਉੱਥੇ ਝੋਨਾ ਉਹ ਹੋਏਗਾ, ਇਹ ਚੀਜ਼ਾਂ ਦਾ ਵੀ ਬਹੁਤ ਫਾਇਦਾ ਹੋਏਗਾ।
ਬਿਲਕੁਲ, ਬਹੁਤ ਵਧੀਆ ਜਾਣਕਾਰੀ ਤੁਹਾਨੂੰ ਇਹ ਤਰਬੂਜ ਦੀ ਅਸੀਂ ਦੇ ਰਹੇ ਸੀਗੇ। ਬਾਈ ਜੀ, ਤਰਬੂਜ ਦੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਰ ਰਹਿ ਗਈ ਹੋਵੇ, ਕਈ ਵਾਰੀ ਕਿਸਾਨ ਭਰਾ ਕਹਿੰਦੇ ਦਿੰਦੇ ਵੀ ਐਂ ਪੁੱਛਣਾ ਸੀ, ਕੋਈ ਲੱਗਦਾ ਹੋਵੇ ਤੁਹਾਨੂੰ ਵੀ ਕਿਸਾਨ ਭਰਾ ਅਕਸਰ ਹੀ ਪੁੱਛ ਲੈਂਦੇ, ਜ਼ਿਆਦਾ ਵੈਸੇ ਖਰਚੇ ਦੀਆਂ ਗੱਲਾਂ ਹੁੰਦੀਆਂ, ਕਮਾਈ ਦੀਆਂ ਗੱਲਾਂ ਹੁੰਦੀਆਂ, ਪਰ ਇਸ ਤੋਂ ਵੀ ਬਿਨਾਂ ਜੇ ਕੋਈ ਗੱਲ ਆ ਤਾਂ ਉਹ ਵੀ ਸਾਡੇ ਕਿਸਾਨ ਭਰਾਵਾਂ ਨੂੰ ਦੱਸ ਦਿਓ।
ਗੱਲ ਇਹ ਹੈ ਬਾਈ ਜੀ ਵੀ ਇੱਕ ਤਾਂ ਤੁਹਾਡਾ ਖੇਤ ਦੀ ਸਹੀ ਚੋਣ ਹੋਣੀ ਚਾਹੀਦੀ ਹੈ ਨਾ, ਤੇ ਦੂਜਾ ਇਹ ਵੀ ਸੀਡ ਜਿਹੜਾ ਹੈਗਾ ਤੁਸੀਂ ਕਿਹੜਾ ਲਾਉਣਾ ਤੇ ਕਿਸ ਕਿਹੜੇ ਟਾਈਮ 'ਤੇ ਲਾਉਣਾ, ਇਹ ਇਹ ਧਿਆਨ ਰੱਖਣ ਵਾਲੀਆਂ ਗੱਲਾਂ ਹੁੰਦੀਆਂ। ਇਹਨੂੰ ਪੂਰਾ ਤੁਸੀਂ ਉਹਨੂੰ ਜਾਣਕਾਰੀ ਲੈ ਕੇ ਪੂਰੀ ਉਹਨੂੰ ਉਸ ਤਰੀਕ ਤਰੀ ਹਿਸਾਬ ਨਾਲ ਲਗਾਓ ਵੀ ਜਿਹੜੀ ਤੁਸੀਂ ਉਹ ਤੁਹਾਡਾ ਉਹ ਮੰਡੀਆਂ ਦੇ ਵਿੱਚ ਜਾ ਕੇ ਤੁਹਾਨੂੰ ਉਹ ਰੁਲਣਾ ਨਾ ਪਵੇ, ਹੈ ਨਾ।
ਜਿਹੜੀ ਤੁਸੀਂ ਵੈਰਾਈਟੀ ਲਾਈ ਇਹਦਾ ਨਾਂ ਦੱਸਿਓ ਬਾਈ ਜੀ।
ਇਹ ਜਿਹੜੀ ਇਹ ਇਹ ਦੋ ਇਹਨਾਂ ਦੀਆਂ ਤਾਈਵਾਨ, ਇਹ ਨੌਨ you company, ਜੰਨਤ ਤੇ ਮੰਨਤ ਦੋ ਕਿਸਮਾਂ ਆਉਂਦੀਆਂ ਇਹਨਾਂ ਦੀਆਂ। ਇਹ ਪਹਿਲਾਂ ਆਪਾਂ ਜਿਹੜੀ ਅਗੇਤੀ ਜੰਨਤ ਲਾਈ ਹੋਈ ਸੀ, ਇਹ ਮੰਨਤ ਹੈ ਹੁਣ ਜਿਹੜਾ ਚੱਲ।
ਤੇ ਵਜ਼ਨ ਦੇ ਵਿੱਚ ਜੇ ਗੱਲ ਕਰ ਲਈਏ ਜਾਂ ਸਵਾਦ ਦੀ ਗੱਲ ਕਰ ਲਈਏ ਤਾਂ ਉਹ ਵੀ ਇਸ ਵੈਰਾਈਟੀ ਦਾ ਦੱਸ ਦਿਓ।
ਹਾਂ, ਇਹ ਸਵਾਦ ਦੇ ਜੇ ਆਪਾਂ ਆਖੀਏ ਤਾਂ ਇਹਨਾਂ ਦੋਨਾਂ ਵੈਰਾਈਟੀਆਂ ਦਾ ਕੋਈ ਅਜੇ ਤੱਕ ਤੋੜ ਨਹੀਂ ਗਾ। ਜਿੰਨਾ ਇਹ ਮਿੱਠਾ ਤੇ ਜਿੰਨਾ ਇਹ ਸਵਾਦ ਹੈ, ਇੰਨਾ ਅਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਤਰਬੂਜ। ਹਾਂ, ਦੂਜੇ ਜਿਹੜੇ ਕਾਲੀ ਸੈਂਚਰੀ ਜਾਂ ਹੋਰ ਆਉਂਦੇ ਆ ਤਰਬੂਜ ਆਉਂਦੇ ਆ, ਉਹ ਤੁਸੀਂ ਦੇਖਦੇ ਹੋਵੋਗੇ, ਉਹ ਜਦੋਂ ਆਪਾਂ ਚੀਰਦੇ ਹਾਂ ਵਿੱਚੋਂ ਫੋਕਲੇ ਨਿਕਲ ਜਾਂਦੇ ਆ ਨਾ, ਖਾਣ ਦੇ ਵਿੱਚ ਸਵਾਦ ਨਹੀਂ ਹੁੰਦੇ ਗੇ। ਪਰ ਇਹਦਾ ਇੱਕ ਵੀ ਦਾਣਾ ਇਸ ਤਰ੍ਹਾਂ ਨਹੀਂ ਨਿਕਲੇਗਾ ਵੀ ਤੁਹਾਨੂੰ ਉਹ ਉਹਦਾ ਟੇਸਟ ਨਹੀਂ ਹੋਏਗਾ। ਤੇ ਇਹ ਬਹੁਤ ਵਧੀਆ ਹੈਗੇ ਆ ਇਹ ਦੋਨੇ ਕੰਪ, ਮੇਰੇ ਹਿਸਾਬ ਨਾਲ ਬਹੁਤ ਵਧੀਆ ਚੱਲ ਰਹੇ ਆ।
ਬਾਕੀ ਸੈਂਚਰੀ ਦਾ ਸੱਕ ਜਾਂ ਛਿੱਲੜ ਕਹਿ ਦਈਏ ਉਹ ਬੜਾ ਮੋਟਾ ਹੁੰਦਾ ਜੀ, ਇਹਦਾ ਕਿਵੇਂ ਹੈ?
ਹਾਂ, ਇਹ ਨਹੀਂ, ਜਿਵੇਂ ਇਹ ਜਨ ਮੰਨਤ, ਇਹ ਇਹਦਾ ਛਿੱਲੜ ਥੋੜ੍ਹਾ ਮੋਟਾ, ਜਿਹੜੀ ਜ ਇਹ ਤੋਂ ਪਹਿਲਾਂ ਆਉਂਦੀ ਇਹ ਜਿਹੜੀ ਇਹ ਇਹ ਧੁੱਪ ਨੂੰ ਸਹਿਣ ਕਰ ਲੈਂਦੀ ਹੈ ਵੈਰਾਈਟੀ ਜਿਹੜੀ, ਇਹ ਤਾਂ ਹੀ ਇਹ ਲੇਟ ਲਗਾਈ ਜਾਂਦੀ ਹੈ। ਜਿਹੜੀ ਦੂਜੀ ਹੈ ਜੰਨਤ ਆ, ਉਹ ਥੋੜ੍ਹੀ ਧੁੱਪ ਨੂੰ ਘੱਟ ਸਹਿਣ ਕਰਦੀ ਹੈ, ਉਹ ਅਗੇਤੀ ਵੈਰਾਈਟੀ ਉਹੀ ਕਾਮਯਾਬ ਹੈ। ਐਸੇ ਇਸੇ ਕਰਕੇ ਮੈਂ ਕਹਿ ਰਿਹਾ ਵੀ ਸਾਰੇ ਜਿਹੜੇ ਕਿਸਾਨ ਭਰਾ ਉਹਨਾਂ ਨੂੰ ਵੈਰਾਈਟੀ ਦੀ ਸਹੀ ਚੋਣ ਕਰਕੇ ਤੇ ਫਿਰ ਹੀ ਇਸ ਖੇਤੀ ਵੱਲ ਆਉਣਾ ਚਾਹੀਦਾ।
ਵੈਰਾਈਟੀ ਦੀ ਸਹੀ ਚੋਣ ਕਰੋ ਤੇ ਅਗਲੀ ਵਾਰੀ ਆਹ ਸੀਜ਼ਨ ਤਾਂ ਗਿਆ ਟੱਪ, ਅਗਲੀ ਵਾਰੀ ਜੇ ਤੁਸੀਂ ਤਰਬੂਜ ਬੀਜਦੇ ਹੋ, ਠੀਕ ਹੈ, ਜੇ ਮੰਡੀ ਦਾ ਭਾਅ ਘੱਟੋ ਘੱਟ ਵੀ ਰਹਿੰਦਾ ਤਾਂ ਵੀ ਤੁਹਾਨੂੰ ਕਣਕ ਦੇ ਨਾਲੋਂ ਵੱਧ ਮੁਨਾਫਾ ਹੋਊਗਾ, ਇਹ ਗੱਲ ਜਮਾਂ ਪੱਕੀ ਹੈ। ਤੇ ਫੇਰ ਜਿਹੜੇ ਜਾ ਕੇ ਅੱਗੇ ਝੋਨਾ ਬੀਜਦੇ ਆ ਤੇ ਫੇਰ ਇਸ ਵਾਰੀ ਜਿਵੇਂ ਜੂਨ ਦੇ ਵਿੱਚ ਸੀ ਤਾਂ ਉਹ ਆਪਦੀ ਹੋਰ ਕੋਈ ਖੇਤੀ ਵੀ ਵਧੀਆ ਤਰੀਕੇ ਦੇ ਨਾਲ ਲੈ ਸਕਦੇ ਆ। ਤਾਂ ਬਾਈ ਜੀ, ਇਹ ਜਾਣਕਾਰੀਆਂ ਤੁਸੀਂ ਸਾਡੇ ਚੈਨਲ ਤੋਂ ਹਮੇਸ਼ਾ ਹੀ ਸਾਡੇ ਨਾਲ ਸਹਿਯੋਗ ਕਰਦੇ ਹੋ, ਸਾਂਝੀਆਂ ਕਰਦੇ ਹੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਔਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਅੱਜ ਆਪਣੇ ਫਾਰਮ 'ਤੇ ਆਏ ਆ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਚੈਨਲ Punjab Aala Podcast ਦੀਆਂ ਇਹ ਜਾਣਕਾਰੀਆਂ ਤੁਹਾਨੂੰ ਕਿਵੇਂ ਲੱਗੀਆਂ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਵੀ ਜ਼ਰੂਰ ਪ- ਅਪਣਾਓ। ਅ, ਅਸੀਂ ਦੇਖਦੇ ਹਾਂ ਕਿ ਤੁਸੀਂ ਸਾਨੂੰ ਲਗਾਤਾਰ ਦੇਖਦੇ ਹੋ, ਬਹੁਤ ਸਾਰਾ ਮਾਣ ਬਖਸ਼ਦੇ ਹੋ, ਤੇ ਕਈ ਵਾਰੀ ਇਹ ਹੁੰਦਾ ਵੀ ਅਸੀਂ ਵੀਡੀਓ ਦੇਖ ਲੈਂਦੇ ਹਾਂ ਪਰ ਇਸ ਗੱਲੋਂ ਖੁੰਝ ਜਾਂਦੇ ਹਾਂ ਕਿ ਅਸੀਂ ਸਬਸਕ੍ਰਾਈਬ ਕਰਨਾ ਚੈਨਲ ਭੁੱਲ ਜਾਂਦੇ ਹਾਂ। ਤਾਂ ਉੱਥੇ ਇਹ ਵੀ ਗੁਜ਼ਾਰਿਸ਼ ਹੈ ਸਾਡੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲੀ ਕੋਈ ਹੋਰ ਜਾਣਕਾਰੀ ਅਸੀਂ ਕਿਸੇ ਕਿਸਾਨ ਭਰਾ ਦੇ ਨਾਲ ਪਹੁੰਚਾਈਏ ਤਾਂ ਉਹ ਵੀ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਚੈਨਲ Punjab Aala Podcast ਤੋਂ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਦਿਓ ਆਗਿਆ, ਧੰਨਵਾਦ।